ਰਾਤੋਂ ਜੋ ਕਿ ਬਾਹਰ ਨਿਕਲਦੇ ਹੋਏ ਨਜ਼ਰ ਆ ਰਹੇ ਨੇ ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ ਕਿ ਕਿਸ ਤੂਕੇ ਦੇ ਨਾਲ ਲੋਕ ਇਸ ਸਮੇਂ বেকার ਹੋਏ ਪਏ ਨੇ ਤੇ ਉਹਨਾਂ ਨੂੰ ਆਪਣੀ ਜੋ ਕਿ ਕਿਸ਼ਤੀਆਂ ਖਰੀਦਨ ਪੈ ਰਹੀਆਂ ਨੇ ਤੇ ਇਸ ਤੋਂ ਬਾਅਦ ਜੇਕਰ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਰਾਹਤ ਕਾਰਜ ਜੋ ਕਿ ਚਲਾਇਆ ਜਾ ਰਿਹਾ ਹੈ ਇਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਲਗਾਤਾਰ ਮੀਂਹ ਪੈ ਰਿਹਾ ਉਸ ਦੇ ਕਾਰਨ ਪੌਂਗ ਡੈਮ ਦੇ ਜਿੰਨੇ ਵੀ ਫਲੱਡ ਗੇਟ ਹੈ ਉਹਨਾਂ ਨੂੰ ਖੋਲ ਦਿੱਤਾ ਗਿਆ ਉਸ ਤੋਂ ਬਾਅਦ ਬਿਆਸ ਦਰਿਆ ਦੇ ਵਿੱਚ ਸਾਰਾ ਪਾਣੀ ਭਰਿਆ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਵੱਧ ਗਿਆ ਕਿ ਆਸ-ਪਾਸ ਦੇ ਜਿੰਨੇ ਵੀ ਇਲਾਕੇ ਨੇ ਉਸ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਵੱਧ ਗਿਆ ਤੇ ਲੋਕਾਂ ਦੇ ਘਰਾਂ ਦੇ ਅੰਦਰ ਜੋ ਕਿ ਪਾਣੀ ਜਾਣਾ ਸ਼ੁਰੂ ਹੋ ਗਿਆ ਜਿਸ ਤੋਂ ਬਾਅਦ ਲੋਕਾਂ ਨੂੰ ਭਾਰੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਸੁਲਤਾਨਪੁਰ ਲੋਧੀ ਮੋਂਗਾ ਜਾਂ ਫਿਰ ਬਿਆਸ ਦੇ ਨੇੜੇ ਜਿੰਨੇ ਵੀ ਇਲਾਕੇ ਨੇ ਉਹਨਾਂ ਦੀ ਗੱਲ ਕਰੀਏ ਜਾਂ ਫਿਰ ਨੇੜਲੇ ਜਿੰਨੇ ਵੀ ਪਿੰਡ ਹੈ ਉਹਨਾਂ ਦੀ ਗੱਲ ਕਰੀਏ ਤਾਂ ਲੋਕਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਿਸ ਤੋਂ ਬਾਅਦ ਜੋ ਲੋਕ ਲੋਕ ਸਕੂਲ ਜਾਣ ਦੇ ਲਈ ਜਾਂ ਫਿਰ ਕੋਈ ਸਮਾਨ ਲੈ ਆਉਣ ਦੇ ਲਈ ਤੇ ਬਾਕੀ ਹੋਰ ਚੀਜ਼ਾਂ ਦੇ ਲਈ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੀ ਨੇ ਤੇ ਹੁਣ ਬਿਜਲੀ ਦੀ ਸਮੱਸਿਆ ਵੀ ਲੋਕਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਕਿਉਂਕਿ ਜੋ ਇੰਨੇ ਵੱਡੇ ਕੱਟ ਲੱਗੇ ਹੋਏ ਨੇ ਬਿਜਲੀ ਦੇ ਜੋ ਖੰਭੇ ਨੇ ਉਹੀ ਖਰਾਬ ਹੋ ਚੁੱਕੇ ਨੇ ਤੇ ਲੋਕਾਂ ਨੂੰ ਕਰੰਟ ਲੱਗਣ ਦੀ ਵੀ ਸੰਭਾਵਨਾ ਦੱਸੀ ਜਾ ਰਹੀ ਹੈ ਇਸ ਤੋਂ ਬਾਅਦ ਜੋ ਪੰਜਾਬ ਸਰਕਾਰ ਹੈ ਉਹਨਾਂ ਦੇ ਵੱਖ-ਵੱਖ ਜੁ ਨੁਮਾਇੰਦੇ ਨੇ ਹੁਣ ਪਿੰਡਾਂ ਦੇ ਇਲਾਕਿਆਂ ਦਾ ਜਾਂ ਫਿਰ ਸ਼ਹਿਰਾਂ ਦਾ ਦੌਰਾ ਕਰਨ ਦੇ ਲਈ ਪਹੁੰਚ ਰਹੇ ਨੇ ਤੇ ਹੁਣ ਬੀਤੇ ਦਿਨ ਜੇਕਰ ਆਪਾਂ ਮਾਨ ਸਰਕਾਰ ਦੀ ਗੱਲ ਕਰੀਏ ਤਾਂ ਮਾਨ ਸਰਕਾਰ ਦੇ ਵੱਲੋਂ ਲਗਾਤਾਰ ਰਾਹਤ ਕਾਰਜ ਚਲਾਇਆ ਜਾ ਰਿਹਾ ਹੈ ਜਿਸ ਤੋਂ ਬਾਅਦ ਲੋਕਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ ਹਾਲਾਂਕਿ ਜੋ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਪੈ ਰਿਹਾ ਉਸ ਦੇ ਕਾਰਨ ਜੋ ਮੈਦਾਨੀ ਇਲਾਕੇ ਆ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ ਤੇ ਹੁਣ ਪੰਜਾਬ ਦੇ ਵਿੱਚ ਵੀ ਬੀਤੇ ਦਿਨ ਦੀ ਗੱਲ ਕਰੀਏ ਜਾਂ ਫਿਰ ਅੱਜ ਦੀ ਗੱਲ ਕਰੀਏ ਤੇ ਲਗਾਤਾਰ ਮੀਂਹ ਨੂੰ ਲੈ ਕੇ yellow ਤੇ orange alert ਜਾਰੀ ਕੀਤਾ ਜਾ ਰਿਹਾ ਜਿਸ ਦੇ ਕਾਰਨ ਲੋਕਾਂ ਦੇ ਦਿਲਾਂ ਦੇ ਵਿੱਚ ਹੋਰ ਵੀ ਜੋ ਡਰ ਹੈ ਉਹ ਬੈਠਦਾ ਹੋਇਆ ਨਜ਼ਰ ਆ ਰਿਹਾ ਕਿਉਂਕਿ ਜਿੱਦਾਂ ਹੀ ਮੀਂਹ ਪਏਗਾ ਉਸ ਦੇ ਕਾਰਨ ਜੋ ਪਾਣੀ ਦਾ ਪੱਧਰ ਹੈ ਉਹ ਹੋਰ ਜ਼ਿਆਦਾ ਵਧ ਜਾਵੇਗਾ ਇਸ ਤੋਂ ਇਲਾਵਾ ਜੇਕਰ ਪਾਖੜਾ ਡੈਮ ਦੀ ਗੱਲ ਕਰੀਏ ਤਾਂ ਪਾਖੜਾ ਡੈਮ ਦੇ ਜੋ ਫਲੱਡ ਗੇਟ ਹੈ ਉਹਨਾਂ ਨੂੰ ਕੁਝ ਦਿਨ ਪਹਿਲੇ ਖੋਲ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਜੋ ਸਤਲੁਜ ਦਰਿਆ ਉਸ ਦੇ ਪਾਣੀ ਦਾ ਪੱਧਰ ਵੀ ਵੱਧਾ ਹੋਇਆ ਨਜ਼ਰ ਆਇਆ ਇੱਕ ਪਾਸੇ ਜੇਕਰ ਗੱਲ ਕਰੀਏ ਤਾਂ ਸਤਲੁਜ ਦਰਿਆ ਦੇ ਨੇੜੇ ਸਤਲੁਜ ਦਰਿਆ ਦੇ ਨੇੜੇ ਇੱਕ ਰੇਲਵੇ ਪੁਲ ਹੈ ਅਤੇ ਦੂਜੇ ਪਾਸੇ ਇੱਕ ਹਾਈਵੇ ਪੁਲ ਹੈ ਜਿਸ ਦੇ ਜਿਸ ਦਾ ਜੋ ਪਾਣੀ ਦਾ ਪੱਧਰ ਹੈ ਉਹ ਫਲੱਡ ਤੱਕ ਹਜੇ ਨਹੀਂ ਮਧਿਆ ਪਰ ਕੁਝ ਹੀ ਫਰਕ ਦਿਸਦਾ ਹੋਇਆ ਨਜ਼ਰ ਆ ਰਿਹਾ ਹੈ ਲੋਕਾਂ ਨੂੰ ਜੋ ਕਿ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਈ ਜੋ ਮੈਦਾਨੀ ਇਲਾਕੇ ਉਹ ਹੜ੍ਹ ਦੇ ਨਾਲ ਪ੍ਰਭਾਵਿਤ ਹੋ ਰਹੇ ਨੇ ਲੋਕਾਂ ਦੇ ਜੋ ਕਿ ਗੋਡਿਆਂ ਤੱਕ ਪਾਣੀ ਭਰਿਆ ਹੋਇਆ ਤੇ ਆਸ-ਪਾਸ ਕੰਮਾਂ ਦੇ ਲਈ ਜਾਣ ਲੋਕਾਂ ਨੂੰ ਕੋਈ ਸਾਧਨ ਨਹੀਂ ਮਿਲ ਰਿਹਾ ਜੋ ਗੱਡੀਆਂ ਗੱਡੀਆਂ ਵੀ ਘਰੋਂ ਬਾਹਰ ਨਹੀਂ ਨਿਕਲਦੀਆਂ ਤੇ ਪਾਣੀ ਗੱਡੀਆਂ ਦੇ ਵਿੱਚ ਵੀ ਭਰ ਚੁੱਕਿਆ ਘਰਾ ਦੇ ਅੰਦਰ ਵੀ ਪਾਣੀ ਭਰ ਚੁੱਕਿਆ ਤੇ ਹੁਣ بار-बार ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜੋ ਹੜ੍ਹ ਪ੍ਰਭਾਵਿਤ ਇਲਾਕੇ ਹੈ ਉਨਾ ਆਦੇ ਉੱਪਰ ਜੋ ਕਿ ਰਾਹਤ ਕਾਰਜ ਚਲਾਵਾਂਗੇ ਤੇ ਜਿੱਦਾਂ ਹੀ ਪਾਣੀ ਦਾ ਜੋ ਲੈਵਲ ਹੈ ਉਹ ਘਟ ਜਾਂਦਾ ਤੇ ਉਸ ਤੋਂ ਬਾਅਦ ਲੋਕਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆਵੇਗੀ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਖੁਸ਼ੀ চোপড়া ਪੰਜਾਬ ਦੇ ਵਿੱਚ ਹਾਰਡਵਰਗਾ ਜੋ ਮਾਹੌਲ ਇਸ ਸਮੇਂ ਬਣਿਆ ਹੋਇਆ ਹੈ ਜਿਸ ਦੇ ਕਾਰਨ ਲੋਕ ਆਪਣੇ ਘਰਾਂ ਤੋਂ ਜੋ ਕਿ ਬਾਹਰ ਨਿਕਲਦੇ ਹੋਏ ਨਜ਼ਰ ਆ ਰਹੇ ਨੇ ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ ਕਿ ਕਿਸ ਤਿੱਕੇ ਦੇ ਨਾਲ ਲੋਕ ਇਸ ਸਮੇਂ ਬੇਕਰ ਹੋਏ ਪਏ ਨੇ ਤੇ ਉਹਨਾਂ ਨੂੰ ਆਪਣੀ ਜੋ ਕਿ ਕਿਸ਼ਤੀਆਂ ਖਰੀਦਨ ਪੈਰੀਆਂ ਨੇ ਤੇ ਇਸ ਤੋਂ ਬਾਅਦ ਜੇਕਰ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਰਾਹਤ ਕਾਰਜ ਜੋ ਕਿ ਚਲਾਇਆ ਜਾ ਰਿਹਾ ਹੈ ਇਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਲਗਾਤਾਰ ਮੀਂਹ ਪੈ ਰਿਹਾ ਉਸ ਦੇ ਕਾਰਨ ਪੌਂਗ ਡੈਮ ਦੇ ਜਿੰਨੇ ਵੀ ਫਲੱਡ ਗੇਟ ਹੈ ਉਹਨਾਂ ਨੂੰ ਖੋਲ ਦਿੱਤਾ ਗਿਆ ਉਸ ਤੋਂ ਬਾਅਦ ਬਿਆਸ ਦਰਿਆ ਦੇ ਵਿੱਚ ਸਾਰਾ ਪਾਣੀ ਭਰਿਆ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਵੱਧ ਗਿਆ ਕਿ ਆਸ-ਪਾਸ ਦੇ ਜਿੰਨੇ ਵੀ ਇਲਾਕੇ ਨੇ ਉਸ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਵੱਧ ਗਿਆ ਤੇ ਲੋਕਾਂ ਦੇ ਘਰਾਂ ਦੇ ਅੰਦਰ ਜੋ ਕਿ ਪਾਣੀ ਜਾਣਾ ਸ਼ੁਰੂ ਹੋ ਗਿਆ ਜਿਸ ਤੋਂ ਬਾਅਦ ਲੋਕਾਂ ਨੂੰ ਭਾਰੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਸੁਲਤਾਨਪੁਰ ਲੋਧੀ ਮੋਗਾ ਜਾਂ ਫਿਰ ਬਿਆਸ ਦੇ ਨੇੜੇ ਜਿੰਨੇ ਵੀ ਇਲਾਕੇ ਨੇ ਉਹਨਾਂ ਦੀ ਗੱਲ ਕਰੀਏ ਜਾਂ ਫਿਰ ਨੇੜਲੇ ਜਿੰਨੇ ਵੀ ਪਿੰਡ ਹੈ ਉਹਨਾਂ ਦੀ ਗੱਲ ਕਰੀਏ ਤਾਂ ਲੋਕਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਿਸ ਤੋਂ ਬਾਅਦ ਜੋ ਲੋਕ ਲੋਕ ਸਕੂਲ ਜਾਣ ਦੇ ਲਈ ਜਾਂ ਫਿਰ ਕੋਈ ਸਮਾਨ ਲੈ ਆਉਣ ਦੇ ਲਈ ਤੇ ਬਾਕੀ ਹੋਰ ਚੀਜ਼ਾਂ ਦੇ ਲਈ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਨੇ ਤੇ ਹੁਣ ਬਿਜਲੀ ਦੀ ਸਮੱਸਿਆ ਵੀ ਲੋਕਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਕਿਉਂਕਿ ਜੋ ਇੰਨੇ ਵੱਡੇ ਕੱਟ ਲੱਗੇ ਹੋਏ ਨੇ ਬਿਜਲੀ ਦੇ ਜੋ ਖੰਭੇ ਨੇ ਉਹ ਵੀ ਖਰਾਬ ਹੋ ਚੁੱਕੇ ਨੇ ਤੇ ਲੋਕਾਂ ਨੂੰ ਕਰੰਟ ਲੱਗਣ ਦੀ ਵੀ ਸੰਭਾਵਨਾ ਦੱਸੀ ਜਾ ਰਹੀ ਹੈ ਇਸ ਤੋਂ ਬਾਅਦ ਜੋ ਪੰਜਾਬ ਸਰਕਾਰ ਹੈ ਉਹਨਾਂ ਦੇ ਵੱਖ-ਵੱਖ ਜੋ ਨੁਮਾਇੰਦੇ ਨੇ ਹੁਣ ਪਿੰਡਾਂ ਦੇ ਇਲਾਕਿਆਂ ਦਾ ਜਾਂ ਫਿਰ ਸ਼ਹਿਰਾਂ ਦਾ ਦੌਰਾ ਕਰਨ ਦੇ ਲਈ ਪਹੁੰਚ ਰਹੇ ਨੇ ਤੇ ਹੁਣ ਅੰਤੇ ਦਿਨ ਜੇਕਰ ਆਪਾਂ ਮਾਨ ਸਰਕਾਰ ਦੀ ਗੱਲ ਕਰੀਏ ਤਾਂ ਮਾਨ ਸਰਕਾਰ ਦੇ ਵੱਲੋਂ ਲਗਾਤਾਰ ਰਾਹਤ ਕਾਰਜ ਚਲਾਇਆ ਜਾ ਰਿਹਾ ਜਿਸ ਤੋਂ ਬਾਅਦ ਲੋਕਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ ਹਾਲਾਂਕਿ ਜੋ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਪੈ ਰਿਹਾ ਉਸ ਦੇ ਕਾਰਨ ਜੋ ਮੈਦਾਨੀ ਇਲਾਕੇ ਆ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ ਤੇ ਹੁਣ ਪੰਜਾਬ ਦੇ ਵਿੱਚ ਵੀ ਅਭੀ ਤੇ ਦਿੱdni ਗੱਲ ਕਰੀਏ ਜਾਂ ਫਿਰ ਅੱਜ ਦੀ ਗੱਲ ਕਰੀਏ ਤੇ ਲਗਾਤਾਰ ਮੀਂਹ ਨੂੰ ਲੈ ਕੇ yellow ਤੇ orange alert ਜਾਰੀ ਕੀਤਾ ਜਾ ਰਿਹਾ ਜਿਸ ਦੇ ਕਾਰਨ ਲੋਕਾਂ ਦੇ ਦਿਲਾ ਦੇ ਵਿੱਚ ਹੋਰ ਵੀ ਜੋ ਡਰ ਹੈ ਉਹ ਬੈਠਦਾ ਹੋਇਆ ਨਜ਼ਰ ਆ ਰਿਹਾ ਕਿਉਂਕਿ ਜਿੱਦਾਂ ਹੀ ਮੀਂਹ ਪਏਗਾ ਉਸ ਦੇ ਕਾਰਨ ਜੋ ਪਾਣੀ ਦਾ ਪੱਧਰ ਹੈ ਉਹ ਹੋਰ ਜ਼ਿਆਦਾ ਵੱਜ ਜਾਵੇਗਾ ਇਸ ਤੋਂ 엘ਾਵ ਜੇਕਰ ਪਾਕੜਾ ਡੈਮ ਦੀ ਗੱਲ ਕਰੀਏ ਤਾਂ ਪਾਕੜਾ ਡੈਮ ਦੇ ਜੋ ਫਲੱਡ ਗੇਟ ਹੈ ਉਹਨਾਂ ਨੂੰ ਕੁਝ ਦਿਨ ਪਹਿਲੇ ਖੋਲ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਜੋ ਸਤਲੁਜ ਦਰਿਆ ਉਸ ਦੇ ਪਾਣੀ ਦਾ ਪੱਧਰ ਵੀ ਵੱਧਾ ਹੋਇਆ ਨਜ਼ਰ ਆਇਆ ਇੱਕ ਪਾਸੇ ਜੇਕਰ ਗੱਲ ਕਰੀਏ ਤਾਂ ਸਤਲੁਜ ਦਰਿਆ ਦੇ ਨੇੜੇ ਚਤਲੂਦਰਿਆ ਦੇ ਨੇੜੇ ਇੱਕ ਰੇਲਵੇ ਪੁਲ ਹੈ ਅਤੇ ਦੂਜੇ ਪਾਸੇ ਇੱਕ ਹਾਈਵੇ ਪੁਲ ਹੈ ਜਿਸ ਦੇ ਜਿਸ ਦਾ ਜੋ ਪਾਣੀ ਦਾ ਪੱਧਰ ਹੈ ਉਹ ਫਲੱਡ ਤੱਕ ਹਜੇ ਨਹੀਂ ਵਧਿਆ ਪਰ ਕੁਝ ਹੀ ਫਰਕ ਦਿਸਦਾ ਹੋਇਆ ਨਜ਼ਰ ਆ ਰਿਹਾ ਹੈ ਲੋਕਾਂ ਨੂੰ ਜੋ ਕਿ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਈ ਜੋ ਮੈਦਾਨੀ ਇਲਾਕੇ ਉਹ ਹੜ੍ਹ ਦੇ ਨਾਲ ਪ੍ਰਭਾਵਿਤ ਹੋ ਰਹੇ ਨੇ ਲੋਕਾਂ ਦੇ ਜੋ ਕਿ ਗੋਡਿਆਂ ਤੱਕ ਪਾਣੀ ਭਰਿਆ ਹੋਇਆ ਤੇ ਆਸ-ਪਾਸ ਕੰਮਾਂ ਦੇ ਲਈ ਜਾਣ ਲਈ ਲੋਕਾਂ ਨੂੰ ਕੋਈ ਸਾਧਨ ਨਹੀਂ ਮਿਲ ਰਿਹਾ ਜੋ ਗੱਡੀਆਂ ਹੈ ਗੱਡੀਆਂ ਵੀ ਘਰੋਂ ਬਾਹਰ ਨਹੀਂ ਨਿਕਲਦੀਆਂ ਤੇ ਪਾਣੀ ਗੱਡੀਆਂ ਦੇ ਵਿੱਚ ਪਰ ਚੁੱਕਿਆ ਕਰਾ ਦੇ ਅੰਦਰ ਵੀ ਪਾਣੀ ਭਰ ਚੁੱਕਿਆ ਤੇ ਹੁਣ ਬਾਰ ਬਾਰ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜੋ ਹੜਪ੍ਰਭਾਵਿਤ ਇਲਾਕੇ ਐ ਉਹਨਾਂ ਦੇ ਉੱਪਰ ਜੋ ਕਿ ਰਾਹਤ ਕਾਰਜ ਚਲਾਵਾਂਗੇ ਤੇ ਜਿੱਦਾਂ ਹੀ ਪਾਣੀ ਦਾ ਜੋ ਲੈਵਲ ਐ ਉਹ ਕੱਟ ਜਾਂਦਾ ਤੇ ਉਸ ਤੋਂ ਬਾਅਦ ਲੋਕਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆਵੇਗੀ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਖੁਸ਼ੀ চোপড়া ਪੰਜਾਬ ਦੇ ਵਿੱਚ ਹਾਰਡਵਰ ਦਾ ਜੋ ਮਾਹੌਲ ਇਸ ਸਮੇਂ ਬਣਿਆ ਹੋਇਆ ਹੈ ਜਿਸ ਦੇ ਕਾਰਨ ਲੋਕ ਆਪਣੇ ਘਰਾਂ ਤੋਂ ਜੋ ਕਿ ਬਾਹਰ ਨਿਕਲਦੇ ਹੋਏ ਨਜ਼ਰ ਆ ਰਹੇ ਨੇ ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਲੋਕ ਇਸ ਸਮੇਂ ਬੇਕਾਰ ਹੋਏ ਪਏ ਨੇ ਤੇ ਉਹਨਾਂ ਨੂੰ ਆਪਣੀ ਜੋ ਕਿ ਕਿਸ਼ਤੀਆਂ ਖਰੀਦਨ ਪੈਰੀਆਂ ਨੇ ਤੇ ਇਸ ਤੋਂ ਬਾਅਦ ਜੇਕਰ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਰਾਹਤ ਕਾਰਜ ਜੋ ਕਿ ਚਲਾਇਆ ਜਾ ਰਿਹਾ ਹੈ ਇਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਲਗਾਤਾਰ ਮੀਂਹ ਪੈ ਰਿਹਾ ਉਸ ਦੇ ਕਾਰਨ ਪੌਂਗ ਡੈਮ ਦੇ ਜਿੰਨੇ ਵੀ ਫਲੱਡ ਗੇਟ ਹੈ ਉਹਨਾਂ ਨੂੰ ਖੋਲ ਦਿੱਤਾ ਗਿਆ ਉਸ ਤੋਂ ਬਾਅਦ ਬਿਆਸ ਦਰਿਆ ਦੇ ਵਿੱਚ ਸਾਰਾ ਪਾਣੀ ਭਰਿਆ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਵੱਧ ਗਿਆ ਕਿ ਆਸ-ਪਾਸ ਦੇ ਜਿੰਨੇ ਵੀ ਇਲਾਕੇ ਨੇ ਉਸ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਵੱਧ ਗਿਆ ਤੇ ਲੋਕਾਂ ਦੇ ਘਰਾਂ ਦੇ ਅੰਦਰ ਜੋ ਕਿ ਪਾਣੀ ਜਾਣਾ ਸ਼ੁਰੂ ਹੋ ਗਿਆ ਜਿਸ ਤੋਂ ਬਾਅਦ ਲੋਕਾਂ ਨੂੰ ਭਾਰੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਸੁਲਤਾਨਪੁਰ ਲੋਧੀ ਮੋਗਾ ਜਾਂ ਫਿਰ ਬਿਆਸ ਦੇ ਨੇੜੇ ਜਿੰਨੇ ਵੀ ਇਲਾਕੇ ਨੇ ਉਹਨਾਂ ਦੀ ਗੱਲ ਕਰੀਏ ਜਾਂ ਫਿਰ ਨੇੜਲੇ ਜਿੰਨੇ ਵੀ ਪਿੰਡ ਹੈ ਉਹਨਾਂ ਦੀ ਗੱਲ ਕਰੀਏ ਤਾਂ ਲੋਕਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਿਸ ਤੋਂ ਬਾਅਦ ਜੋ ਲੋਕ ਲੋਕ ਸਕੂਲ ਜਾਣ ਦੇ ਲਈ ਜਾਂ ਫਿਰ ਕੋਈ ਸਮਾਨ ਲੈ ਆਉਣ ਦੇ ਲਈ ਤੇ ਬਾਕੀ ਹੋਰ ਚੀਜ਼ਾਂ ਦੇ ਲਈ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੀ ਨੇ ਤੇ ਹੁਣ ਬਿਜਲੀ ਦੀ ਸਮੱਸਿਆ ਵੀ ਲੋਕਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਕਿਉਂਕਿ ਜੋ ਇੰਨੇ ਵੱਡੇ ਕਟ ਲੱਗੇ ਹੋਏ ਨੇ ਬਿਜਲੀ ਦੇ ਜੋ ਖੰਭੇ ਨੇ ਉਹ ਵੀ ਖਰਾਬ ਹੋ ਚੁੱਕੇ ਨੇ ਤੇ ਲੋਕਾਂ ਨੂੰ ਕਰੰਟ ਲੱਗਣ ਦੀ ਵੀ ਸੰਭਾਵਨਾ ਦੱਸੀ ਜਾ ਰਹੀ ਹੈ ਇਸ ਤੋਂ ਬਾਅਦ ਜੋ ਪੰਜਾਬ ਸਰਕਾਰ ਹੈ ਉਹਨਾਂ ਦੇ ਵੱਖ-ਵੱਖ ਜੋ ਨੁਮਾਇੰਦੇ ਨੇ ਹੁਣ ਪਿੰਡਾਂ ਦੇ ਇਲਾਕਿਆਂ ਦਾ ਜਾਂ ਫਿਰ ਸ਼ਹਿਰਾਂ ਦਾ ਦੌਰਾ ਕਰਨ ਦੇ ਲਈ ਪਹੁੰਚ ਰਹੇ ਨੇ ਤੇ ਹੁਣ ਬੀਤੇ ਦਿਨ ਜੇਕਰ ਆਪਾਂ ਮਾਨ ਸਰਕਾਰ ਦੀ ਗੱਲ ਕਰੀਏ ਤਾਂ ਮਾਨ ਸਰਕਾਰ ਦੇ ਵੱਲੋਂ ਲਗਾਤਾਰ ਰਾਹਤ ਕਾਰਜ ਚਲਾਇਆ ਜਾ ਰਿਹਾ ਹੈ ਜਿਸ ਤੋਂ ਬਾਅਦ ਲੋਕਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ ਹਾਲਾਂਕਿ ਜੋ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਪੈ ਰਿਹਾ ਉਸ ਦੇ ਕਾਰਨ ਜੋ ਮੈਦਾਨੀ ਇਲਾਕੇ ਆ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ ਤੇ ਹੁਣ ਪੰਜਾਬ ਦੇ ਵਿੱਚ ਵੀ ਆ ਬੀਤੇ ਦਿਨ ਦੀ ਗੱਲ ਕਰੀਏ ਜਾਂ ਫਿਰ ਅੱਜ ਦੀ ਗੱਲ ਕਰੀਏ ਤੇ ਲਗਾਤਾਰ ਮੀਂਹ ਨੂੰ ਲੈ ਕੇ yellow ਤੇ orange alert ਜਾਰੀ ਕੀਤਾ ਜਾ ਰਿਹਾ ਜਿਸ ਦੇ ਕਾਰਨ ਲੋਕਾਂ ਦੇ ਦਿਲਾਂ ਦੇ ਵਿੱਚ ਹੋਰ ਵੀ ਜੋ ਡਰ ਹੈ ਉਹ ਬੈਠਦਾ ਹੋਇਆ ਨਜ਼ਰ ਆ ਰਿਹਾ ਕਿਉਂਕਿ ਜਿੱਦਾਂ ਹੀ ਮੀਂਹ ਪਏਗਾ ਉਸ ਦੇ ਕਾਰਨ ਜੋ ਪਾਣੀ ਦਾ ਪੱਧਰ ਹੈ ਉਹ ਹੋਰ ਜ਼ਿਆਦਾ ਵਧ ਜਾਵੇਗਾ ਇਸ ਤੋਂ ਇਲਾਵਾ ਜੇਕਰ ਪਾਕੜਾ ਡੈਮ ਦੀ ਗੱਲ ਕਰੀਏ ਤਾਂ ਪਾਕੜਾ ਡੈਮ ਦੇ ਜੋ ਫਲੱਡ ਗੇਟ ਹੈ ਉਹਨਾਂ ਨੂੰ ਕੁਝ ਦਿਨ ਪਹਿਲੇ ਖੋਲ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਜੋ ਸਤਲੁਜ ਦਰਿਆ ਉਸ ਦੇ ਪਾਣੀ ਦਾ ਪੱਧਰ ਵੀ ਵੱਧਾ ਹੋਇਆ ਨਜ਼ਰ ਆਇਆ ਇੱਕ ਪਾਸੇ ਜੇਕਰ ਗੱਲ ਕਰੀਏ ਤਾਂ ਸਤਲੁਜ ਦਰਿਆ ਦੇ ਨੇੜੇ ਸਤਲੁਜ ਦਰਿਆ ਦੇ ਨੇੜੇ ਇੱਕ ਰੇਲਵੇ ਪੁਲ ਹੈ ਅਤੇ ਦੂਜੇ ਪਾਸੇ ਇੱਕ ਹਾਈਵੇ ਪੁਲ ਹੈ ਜਿਸ ਦੇ ਜਿਸ ਦਾ ਜੋ ਪਾਣੀ ਦਾ ਪੱਧਰ ਹੈ ਉਹ ਫਲੱਡ ਤੱਕ ਹਜੇ ਨਹੀਂ ਵਧਿਆ ਪਰ ਕੁਝ ਹੀ ਫਰਕ ਦਿਸਦਾ ਹੋਇਆ ਨਜ਼ਰ ਆ ਰਿਹਾ ਹੈ ਲੋਕਾਂ ਨੂੰ ਜੋ ਕਿ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਈ ਜੋ ਮੈਦਾਨੀ ਇਲਾਕੇ ਉਹ ਹੜ੍ਹ ਦੇ ਨਾਲ ਪ੍ਰਭਾਵਿਤ ਹੋ ਰਹੇ ਨੇ ਲੋਕਾਂ ਦੇ ਜੋ ਕਿ ਗੋਡਿਆਂ ਤੱਕ ਪਾਣੀ ਭਰਿਆ ਹੋਇਆ ਤੇ ਆਸ-ਪਾਸ ਕੰਮਾਂ ਦੇ ਲਈ ਜਾਣ ਲੋਕਾਂ ਨੂੰ ਕੋਈ ਸਾਧਨ ਨਹੀਂ ਮਿਲ ਰਿਹਾ ਜੋ ਗੱਡੀਆਂ ਗੱਡੀਆਂ ਵੀ ਘਰੋਂ ਬਾਹਰ ਨਹੀਂ ਨਿਕਲਦੀਆਂ ਤੇ ਪਾਣੀ ਗੱਡੀਆਂ ਦੇ ਵਿੱਚ ਵੀ ਭਰ ਚੁੱਕਿਆ ਘਰਾ ਦੇ ਅੰਦਰ ਵੀ ਪਾਣੀ ਭਰ ਚੁੱਕਿਆ ਤੇ ਹੁਣ बार-बार ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜੋ ਹੜ੍ਹ ਪ੍ਰਭਾਵਿਤ ਇਲਾਕੇ ਹੈ ਉਨਾ ਆਦੇ ਉੱਪਰ ਜੋ ਕਿ ਰਾਹਤ ਕਾਰਜ ਚਲਾਵਾਂਗੇ ਤੇ ਜਿੱਦਾਂ ਹੀ ਪਾਣੀ ਦਾ ਜੋ ਲੈਵਲ ਹੈ ਉਹ ਘਟ ਜਾਂਦਾ ਤੇ ਉਸ ਤੋਂ ਬਾਅਦ ਲੋਕਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆਵੇਗੀ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਖੁਸ਼ੀ চোপড়া ਪੰਜਾਬ ਦੇ ਵਿੱਚ ਹੜਵਰਗਾ ਜੋ ਮਾਹੌਲ ਇਸ ਸਮੇਂ ਬਣਿਆ ਹੋਇਆ ਹੈ ਜਿਸ ਦੇ ਕਾਰਨ ਲੋਕ ਆਪਣੇ ਘਰਾਂ ਤੋਂ ਜੋ ਕਿ ਬਾਹਰ ਨਿਕਲਦੇ ਹੋਏ ਨਜ਼ਰ ਆ ਰਹੇ ਨੇ ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ ਕਿ ਕਿਸ ਤੁਕ ਦੇ ਨਾਲ ਲੋਕ ਇਸ ਸਮੇਂ ਬੇਕਾਰ ਹੋਏ ਪਏ ਨੇ ਤੇ ਉਹਨਾਂ ਨੂੰ ਆਪਣੀ ਜੋ ਕਿ ਕਿਸ਼ਤੀਆਂ ਖਰੀਦਦਣ ਪੈ ਰੀਆਂ ਨੇ ਤੇ ਇਸ ਤੋਂ ਬਾਅਦ ਜੇਕਰ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਰਾਹਤ ਕਾਰਜ ਜੋ ਕਿ ਚਲਾਇਆ ਜਾ ਰਿਹਾ ਹੈ ਇਸ ਤੋਂ ਇਲਾਵਾ ਮਾਚਲ ਪ੍ਰਦੇਸ਼ ਦੇ ਵਿੱਚ ਜੋ ਲਗਾਤਾਰ ਮੀਂਹ ਪੈ ਰਿਹਾ ਉਸ ਦੇ ਕਾਰਨ ਪੌਂਗ ਡੈਮ ਦੇ ਜਿੰਨੇ ਵੀ ਫਲੱਡ ਗੇਟ ਹੈ ਉਹਨਾਂ ਨੂੰ ਖੋਲ ਦਿੱਤਾ ਗਿਆ ਉਸ ਤੋਂ ਬਾਅਦ ਬਿਆਸ ਦਰਿਆ ਦੇ ਵਿੱਚ ਸਾਰਾ ਪਾਣੀ ਭਰਿਆ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਵੱਧ ਗਿਆ ਕਿ ਆਸ-ਪਾਸ ਦੇ ਜਿੰਨੇ ਵੀ ਇਲਾਕੇ ਨੇ ਉਸ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਵੱਧ ਗਿਆ ਤੇ ਲੋਕਾਂ ਦੇ ਘਰਾਂ ਦੇ ਅੰਦਰ ਜੋ ਕਿ ਪਾਣੀ ਜਾਣਾ ਸ਼ੁਰੂ ਹੋ ਗਿਆ ਜਿਸ ਤੋਂ ਬਾਅਦ ਲੋਕਾਂ ਨੂੰ ਭਾਰੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਸੁਲਤਾਨਪੁਰ ਲੋਧੀ ਮੋਂਗਾ ਜਾਂ ਫਿਰ ਬਿਆਸ ਦੇ ਨੇੜੇ